ਜਿਹੜੇ ਦੋ ਫੇਸ ਵਾਲਿਆਂ ਤੋਂ ਕੈਮਰੇ ਲੱਤੇ ਆ ਨਾ, ਜਿਹੜਾ ਗਿਆਰਾਂ ਫੇਸ ਨੌਂ ਫੇਸ 'ਚ ਪੈਸੇ ਲੈਂਦਾ ਰਿਹਾ ਨਾ ਇਮੀਗ੍ਰੇਸ਼ਨ ਵਾਲਿਆਂ ਤੋਂ, ਮੈਂ ਸਭ ਜਾਣਦਾ। ਇਹਨੇ ਇੰਨਾ ਗੰਦ ਪਾਇਆ ਸੀ, ਤੂੰ ਬਿਲਡਰਾਂ ਨੂੰ, ਇਮੀਗ੍ਰੇਸ਼ਨ ਵਾਲਿਆਂ ਨੂੰ, ਬਿਜ਼ਨਸਮੈਨਾਂ ਨੂੰ ਤੂੰ ਕਰਦਾ ਬਲੈਕਮੇਲ। ਚਾਰ ਚਾਰ ਲੱਖ ਰੁਪਏ ਤੂੰ ਲੱਤਾ, ਸੱਠ ਲੱਖ ਰੁਪਏ ਤੂੰ ਬਿਲਡਰ ਤੋਂ ਮੰਗਦਾ ਸੀ ਖਰੜ। ਤੂੰ ਉਹ ਬੰਦੇ ਦੀ ਖਬਰ ਲਾਈ ਸੀ ਨਾ ਬਿਲਡਰ ਦੀ, ਉਹਨੂੰ ਅਟੈਕ ਆਇਆ ਸੀ। ਜੇ ਉਦਣ ਉਹ ਮਰ ਜਾਂਦਾ, ਉਹਦੇ ਜਵਾਕ ਰੁੱਲ ਜਾਣੇ ਸੀ। ਸਾਰੀ ਉਮਰ ਲਈ ਤੇਰੇ ਜਵਾਕ ਵੀ ਸੋਚਣਗੇ ਵੀ ਸਾਡਾ ਬਾਪ ਬਲੈਕਮੇਲਰ ਸੀ। ਤੂੰ ਪੁਲਿਸ ਵਾਲਿਆਂ ਨੂੰ ਪਤਾ ਕੀ ਕਹਿੰਦਾ ਸੀ? ਉਹ ਮੈਂ ਠਾਕੁਰ ਬੋਲਦਾ ਹਾਂ। ਉਹ ਕਹਿੰਦੇ ਸੀ, ਹਾਂਜੀ ਜਨਾਬ ਦੱਸੋ। ਉਹ ਆ ਕਾਰਵਾਈ ਕਰੋ ਵੀ ਤੁਸੀਂ ਕਾਰਵਾਈ ਕਰੋ। ਉਹ ਕਹਿੰਦੇ, ਤੂੰ ਕੌਣ ਆ ਵੀ ਤੂੰ ਪੱਤਰਕਾਰ ਹੈ, ਤੂੰ ਆਪਣਾ ਕੁਐਸਚਨ ਪੁੱਛ। ਤੂੰ ਕਾਲੀਆਂ ਭੇਡਾਂ ਦੱਸਦਾ ਸੀ ਪੁਲਿਸ ਵਾਲਿਆਂ ਨੂੰ। ਕਿਹਾ ਸੀ ਨਾ ਤੈਨੂੰ, ਛੱਡ ਦੇ ਬਲੈਕਮੇਲ ਕਰਨਾ, ਛੱਡ ਦੇ ਠੱਗੀਆਂ ਮਾਰਨਾ। ਪਾਦਾ ਨਾ ਪੜ੍ਹਨੇ ਹੁਣ। ਅਮਨਦੀਪ ਠਾਕੁਰ, ਨਾ ਇਹ ਠਾਕੁਰ ਹੈ, ਨਾ ਇਹਦੀ ਕਾਸਟ ਠਾਕੁਰ ਹੈ, ਨਾ ਇਹਦਾ ਡੈਡੀ ਠਾਕੁਰ ਹੈ, ਨਾ ਇਹਦੀ ਮਾਂ ਠਾਕੁਰ ਹੈ। ਮੁੱਛਾਂ ਰੱਖਣ ਨਾਲ ਕੋਈ ਠਾਕੁਰ ਨਹੀਂ ਹੋ ਜਾਂਦੇ। ਜੱਟਾਂ ਨਾਲ ਪੰਗਾ ਲਏਗਾ ਫਿਰ ਇਦਾਂ ਹੀ ਹੁੰਦਾ ਹੁੰਦਾ। ਜੇ ਸੱਚਾ ਹੁੰਦਾ ਨਾ, ਫਿਰ ਤੂੰ ਸਹੁੰ ਖਾਂਦਾ ਸਿੰਘ ਸ਼ਹੀਦਾਂ ਦੀ ਵੀ ਤੂੰ ਇਮਾਨਦਾਰ ਹੈ। ਜਿਹੜੇ ਦੋ ਫੇਸ ਵਾਲਿਆਂ ਤੋਂ ਕੈਮਰੇ ਲੱਤੇ ਆ ਨਾ, ਜਿਹੜਾ ਗਿਆਰਾਂ ਫੇਸ ਨੌਂ ਫੇਸ 'ਚ ਪੈਸੇ ਲੈਂਦਾ ਰਿਹਾ ਨਾ ਇਮੀਗ੍ਰੇਸ਼ਨ ਵਾਲਿਆਂ ਤੋਂ, ਮੈਂ ਸਭ ਜਾਣਦਾ। ਤੈਨੂੰ ਸਮਝਾਇਆ ਸੀ ਵੀ ਛੱਡ ਦੇ ਕੰਮ, ਪੰਗੇ ਨਾ ਲੈ। ਸ਼ੇਰਾਂ ਦੇ ਮੂੰਹ 'ਚ ਹੱਥ ਨਹੀਂ ਪਾਈਦੇ। ਕਹਿੰਦੇ ਹੁੰਦੇ ਨੇ, ਜੇ ਆਪਣੇ ਘਰ ਸ਼ੀਸ਼ੇ ਦੇ ਹੋਣ ਤਾਂ ਦੂਜੇ ਦੇ ਪੱਥਰ ਨਹੀਂ ਮਾਰਦੇ। ਤੂੰ ਕੀ ਦੱਸੇਗਾ ਸਾਨੂੰ ਵੀ ਕੌਣ ਠੱਗ ਹੈ, ਕੌਣ ਇਮਾਨਦਾਰ ਹੈ? ਸਭ ਤੋਂ ਵੱਡਾ ਠੱਗ ਸੀ ਤੂੰ। ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ ਮੈਂ ਕਹੂੰਗਾ ਜਿੰਦਾਬਾਦ ਹੈ ਜੀ, ਜਿੰਦਾਬਾਦ ਰਹੇਗੀ, ਕਿਉਂਕਿ ਜਿਹੜਾ ਇਨਸਾਨ ਗਲਤ ਹੈ ਉਹ ਤੇ ਐਫ ਆਈ ਆਰ ਦਰਜ ਜ਼ਰੂਰ ਕਰਨੀ ਚਾਹੀਦੀ ਹੈ। ਇਹਨੇ ਇੰਨਾ ਗੰਦ ਪਾਇਆ ਸੀ, ਤੂੰ ਬਿਲਡਰਾਂ ਨੂੰ, ਇਮੀਗ੍ਰੇਸ਼ਨ ਵਾਲਿਆਂ ਨੂੰ, ਬਿਜ਼ਨਸਮੈਨਾਂ ਨੂੰ ਤੂੰ ਕਰਦਾ ਬਲੈਕਮੇਲ। ਚਾਰ ਚਾਰ ਲੱਖ ਰੁਪਏ ਤੂੰ ਲੱਤਾ, ਸੱਠ ਲੱਖ ਰੁਪਏ ਤੂੰ ਬਿਲਡਰ ਤੋਂ ਮੰਗਦਾ ਸੀ ਖਰੜ। ਹੁਣ ਆ ਗਿਆ ਸਵਾਦ। ਹੁਣ ਤੇਰੀ ਪੱਤਰਕਾਰੀ ਖਤਮ ਹੋ ਗਈ, ਕਿਉਂਕਿ ਤੂੰ ਬੇਈਮਾਨ ਸੀ, ਬੇਈਮਾਨ ਹੈ ਤੇ ਬੇਈਮਾਨ ਤੂੰ ਰਹਿਣਾ। ਤੈਨੂੰ ਬੜਿਆਂ ਨੇ ਸਮਝਾਇਆ ਵੀ ਸਮਝ ਜਾ ਬਈ, ਨਹੀਂ ਨਾ ਜੀ ਮੈਂ ਠਾਕੁਰ। ਮੂੰਹ ਤੇਰਾ ਇੰਨਾ ਕਾ, ਮੁੱਛਾਂ ਤੇਰੀਆਂ ਐਡੀਆਂ ਸੀ, ਉੱਤੋਂ ਲਾ ਲਿਆ ਤੂੰ ਠਾਕੁਰ ਹੈ, ਹੈ ਨਹੀਂ ਤੂੰ ਠਾਕੁਰ। ਭਾਈ ਸਾਹਿਬ, ਹਰ ਚੀਜ਼ ਦਾ ਅੰਤ ਹੁੰਦਾ ਹੈ। ਤੂੰ ਉਹ ਬੰਦੇ ਦੀ ਖਬਰ ਲਾਈ ਸੀ ਨਾ ਬਿਲਡਰ ਦੀ, ਉਹਨੂੰ ਅਟੈਕ ਆਇਆ ਸੀ। ਜੇ ਉਦਣ ਉਹ ਮਰ ਜਾਂਦਾ, ਉਹਦੇ ਜਵਾਕ ਰੁੱਲ ਜਾਣੇ ਸੀ ਤੇਰੀ ਝੂਠੀ ਖਬਰ ਨਾਲ। ਸਿਰਫ ਤੂੰ, ਤੈਨੂੰ ਉਹ ਚਾਰ ਲੱਖ ਰੁਪਈਆ ਦੇ ਰਿਹਾ ਸੀ, ਤੂੰ ਸੱਠ ਲੱਖ ਮੰਗਿਆ। ਹੁਣ ਸਾਰੀ ਉਮਰ ਲਈ ਤੇਰੇ ਉੱਪਰ ਬਲੈਕਮੇਲਿੰਗ ਦਾ ਪਰਚਾ ਹੋਇਆ ਨਾ, ਸਾਰੀ ਉਮਰ ਲਈ ਤੇਰੇ ਜਵਾਕ ਵੀ ਸੋਚਣਗੇ ਵੀ ਸਾਡਾ ਬਾਪ ਬਲੈਕਮੇਲਰ ਸੀ।
ਜਿਹੜਾ ਬੰਦਾ ਬਿਜ਼ਨਸ ਕਰਦਾ, ਮਾੜਾ ਮੋਟਾ ਅਪ ਡਾਊਨ ਚੱਲਦਾ ਰਹਿੰਦਾ ਹੁੰਦਾ, ਪਰ ਤੇਰੇ ਵਰਗੇ ਬਲੈਕਮੇਲ ਬੰਦੇ ਨੂੰ ਸਬਕ ਸਿਖਾਉਣਾ ਜ਼ਰੂਰੀ ਸੀ। ਜੇ ਆਪਣੀ ਮਾਂ ਦਾ ਅਸਲੀ ਦਾ ਨਾ ਪੁੱਤ ਹੈ ਤਾਂ ਅੱਗੇ ਤੋਂ ਹੁਣ ਬਲੈਕਮੇਲ ਨਾ ਕਰੀ, ਪੱਤਰਕਾਰੀ ਛੱਡ ਦੀ। ਜੇ ਆਪਣੀ ਮਾਂ ਦਾ ਤੂੰ ਆਦਰ ਸਤਿਕਾਰ ਕਰਦਾ ਹੁੰਦਾ ਜਾਂ ਹੁੰਦਾ ਤਾਂ ਤੂੰ ਠਾਕਰ ਨਾਲ ਆਉਂਦਾ ਨਾਲ, ਜਿਹੜੀ ਉਹਦੀ ਕਾਸਟ ਆ ਤੇਰੇ ਬਾਪ ਦੀ ਜਾਂ ਤੇਰੇ ਤੇਰੇ ਮੰਮਾ ਦੀ, ਮਾਤਾ ਜੀ ਦੀ ਤੇ ਤੇਰੇ ਪਿਤਾ ਜੀ ਦੀ, ਉਹ ਕਾਸਟ ਤੂੰ ਨਾਲ ਲਾਉਣੀ ਸੀ। ਤੈਨੂੰ ਲੱਗਿਆ ਤੂੰ ਪਹਾੜਾਂ ਚੋਂ ਆਇਆ ਜੀ, ਪੰਜਾਬੀਆਂ ਤੇ ਰਾਜ ਕਰੇਗਾ ਠਾਕੁਰ ਲਾ ਕੇ। ਅਸੀਂ ਤਾਂ ਸੁਣਿਆ ਸੀ ਪਹਾੜੀ ਬਹੁਤ ਸ਼ਰੀਫ ਹੁੰਦੇ ਆ, ਪਰ ਤੇਰੇ ਵਰਗੇ ਬਲੈਕਮੇਲਰ ਵੀ ਨੇ, ਇਹ ਪਹਿਲੀ ਵਾਰ ਦੇਖਿਆ ਮੈਂ ਜ਼ਿੰਦਗੀ 'ਚ। ਹੁਣ ਬਹਿ ਜਾ ਚੁੱਪ ਕਰਕੇ, ਹੁਣ ਦੇਖਦੇ ਹਾਂ ਤੇਰਾ ਠਾਕੁਰ ਪੁਣਾ ਕੱਢਤਾ ਨਾ ਮਹਿਕਮੇ ਨੇ। ਬਾਈ ਜੀ, ਇਨਸਾਫ ਦਿੱਤਾ ਸਾਨੂੰ ਮਹਿਕਮੇ ਨੇ, ਸਲੂਟ ਹੈ ਮੈਂ ਪੁਲਿਸ ਵਾਲਿਆਂ ਨੂੰ ਕਰਦਾ। ਤੂੰ ਪੁਲਿਸ ਵਾਲਿਆਂ ਨੂੰ ਪਤਾ ਕੀ ਕਹਿੰਦਾ ਸੀ? ਉਹ ਮੈਂ ਠਾਕੁਰ ਬੋਲਦਾ। ਉਹ ਕਹਿੰਦੇ ਸੀ ਹਾਂਜੀ ਜਨਾਬ ਦੱਸੋ। ਉਹ ਆ ਕਾਰਵਾਈ ਕਰੋ ਵੀ ਤੁਸੀਂ ਕਾਰਵਾਈ ਕਰੋ। ਉਹ ਕਹਿੰਦੇ ਤੂੰ ਕੌਣ ਆ ਵੀ ਤੂੰ ਪੱਤਰਕਾਰ ਹੈ, ਤੂੰ ਆਪਣਾ ਕੁਐਸਚਨ ਪੁੱਛ ਵੀ ਕਾਰਵਾਈ ਹੋਊ, ਕੀ ਹੋਣਾ ਕੀ ਨਹੀਂ। ਕਹਿੰਦਾ ਕਾਰਵਾਈ ਕਰੋ। ਉਹ ਕਹਿੰਦਾ ਤੂੰ ਮੇਰਾ ਅਫਸਰ ਲੱਗਿਆ ਹੈ, ਤੂੰ ਮੇਰਾ ਐਸਐਸਪੀ ਹੈ ਜਾਂ ਮੇਰਾ ਐਸਐਚਓ ਹੈ। ਕਹਿੰਦਾ ਜਦ ਮੈਂ ਤੈਨੂੰ ਕਹਿਤਾ ਕਾਰਵਾਈ ਕਰ, ਤੂੰ ਕਰ। ਐਦਾਂ ਪੁਲਿਸ ਵਾਲਿਆਂ ਨੂੰ ਬੋਲਦਾ ਸੀ ਤੂੰ, ਕਾਲੀਆਂ ਭੇਡਾਂ ਦੱਸਦਾ ਸੀ ਪੁਲਿਸ ਵਾਲਿਆਂ ਨੂੰ। ਹੁਣ ਤੇਰੀ ਕਾਲੀ ਭੇਡ ਬਣਾਉਣਗੇ। ਸੋ ਜ਼ਿੰਦਗੀ ਦੇ ਵਿੱਚ ਕਿਸੇ ਨੂੰ ਇੰਨਾ ਤੰਗ ਨਾ ਕਰੋ ਵੀ ਬੰਦਾ ਅੱਕ ਕੇ, ਠੀਕ ਨਹੀਂ, ਤੁਹਾਡੇ ਖਿਲਾਫ ਕੰਪਲੇਂਟ ਦੇਵੇ ਜਾਂ ਤੁਹਾਡੇ ਖਿਲਾਫ ਜਾਵੇ। ਤੂੰ ਇੱਕ ਚੰਗੇ ਭਲੇ ਬਿਜ਼ਨਸਮੈਨਾਂ ਨੂੰ ਬਦਨਾਮ ਕਰ ਰਿਹਾ ਯਾਰ, ਚੰਗੇ ਭਲਿਆਂ ਫੈਮਲੀਆਂ ਨੂੰ ਤੂੰ ਖਰਾਬ ਕਰ ਰਿਹਾ। ਤੇਰੀਆਂ ਝੂਠੀਆਂ ਖਬਰਾਂ ਨਾਲ ਫੈਮਲੀਆਂ ਤੇ ਕੀ ਅਸਰ ਹੁੰਦਾ ਤੈਨੂੰ ਪਤਾ ਨਹੀਂ ਨਾ। ਹੁਣ ਤੈਨੂੰ ਹੁਣ ਪਤਾ ਲੱਗੂ ਤੇਰੇ ਪਰਿਵਾਰ ਤੇ ਕੀ ਅਸਰ ਹੋਊ ਜਦ ਤੇਰਾ ਅਸੀਂ ਜਲੂਸ ਕੱਢਾਂਗੇ ਚੰਗੀ ਤਰ੍ਹਾਂ। ਹੋਰ ਕਰ ਲੋਕਾਂ ਨੂੰ ਬਲੈਕਮੇਲ, ਹੁਣ ਕਰਕੇ ਦਿਖਾਈ ਕਿਸੇ ਨੂੰ ਬਲੈਕਮੇਲ। ਜੇ ਤੇਰੇ ਘਰ ਦੇ ਮੂਹਰੇ ਨਾ ਪਹੁੰਚਿਆ ਕਰੀਏ ਅਸੀਂ ਤਾਂ ਕਹਿ ਦੀ। ਕਮਾਲ ਆ ਯਾਰ ਤੇਰੀ, ਤੂੰ ਇੰਨਾ ਜ਼ਿਆਦਾ ਦੁਖੀ ਪਰੇਸ਼ਾਨ ਕਰਤਾ ਲੋਕਾਂ ਨੂੰ ਤੇ ਤੇਰੇ ਖਿਲਾਫ ਕਾਰਵਾਈ ਹੋਣੀ ਹੋਣੀ ਸੀ। ਜਾਂ ਤੂੰ ਅੱਜ ਵੀ ਚੱਲ ਸਿੰਘ ਸ਼ਹੀਦਾਂ ਦੀ ਸਹੁੰ ਖਾ ਕੇ ਕਹਿ ਦੇ ਵੀ ਤੂੰ ਪੈਸੇ ਨਹੀਂ ਲੱਤੇ ਕਿਸੇ ਤੋਂ, ਜੋ ਕਹੇਂਗਾ ਮੈਂ ਤੇਰੇ ਲਈ ਕਰੂੰਗਾ, ਕਿਉਂਕਿ ਤੂੰ ਝੂਠਾ ਬੰਦਾ ਹੈ, ਫਰਾਡ ਬੰਦਾ ਹੈ। ਥਾਪਾ ਸੀ ਤੂੰ ਥਾਪਾ, ਠਾਕੁਰ ਲਾ ਕੇ ਉਹਨਾਂ ਨੂੰ ਵੀ ਬਦਨਾਮ ਕਰਤਾ ਠਾਕੁਰਾਂ ਨੂੰ। ਹੁਣ ਅੱਗੇ ਤੋਂ ਪੰਗਾ ਨਾ ਲਈ ਕਿਸੇ ਨਾਲ। ਠਾਕੁਰ ਜੀ ਠਾਕੁਰ, ਮੈਂ ਅਮਨਦੀਪ ਠਾਕੁਰ ਬੋਲਦਾ। ਪਤਾ ਲੱਗ ਗਿਆ ਹੁਣ ਜਿਹੜੇ ਬਿਜ਼ਨਸਮੈਨਾਂ ਦੀਆਂ ਝੂਠੀਆਂ ਖਬਰਾਂ ਲਾਉਂਦਾ ਸੀ। ਅਸੀਂ ਚੁੱਪ ਕਰਕੇ ਬੈਠਣ ਵਾਲੇ ਨਹੀਂ ਸੀਗੇ, ਸਾਡੀ ਸੱਚਾਈ ਦੀ ਜਿੱਤ ਹੋਈ ਹੈ ਤੇ ਸਲੂਟ ਹੈ ਮੇਰਾ ਪੁਲਿਸ ਵਾਲਿਆਂ ਨੂੰ, ਡਿਪਾਰਟਮੈਂਟ ਨੂੰ, ਵੀ ਤੁਸੀਂ ਸਾਨੂੰ ਇਨਸਾਫ ਦਿੱਤਾ ਜੀ। ਸਤਿ ਸ਼੍ਰੀ ਅਕਾਲ।